ਤਾਂ ਸਾਹਿਬ, ਤਾਲਾ ਕਿਵੇਂ ਵੱਜਾ?
ਕਿਹੜਾ ਜੀ?
ਜਿਹੜਾ ਕੋਠੀ ਨੂੰ ਵੱਜਾ ਆ, ਉਹ ਜਿਹਦੀ ਸਾਰਾ ਸਮਾਨ ਬੈਂਕ ਨੇ ਚੋਰੀ ਕਰਕੇ ਖੜਿਆ ਸੀ, ਜਿਹਦੀ ਦਰਖਾਸਤ ਤੁਹਾਡੇ ਕੋਲ ਚੱਲਣ ਦੀ ਆ ਵੀਹ ਤਰੀਕ ਦੀ।
ਦਰਖਾਸਤ ਚੱਲਣ ਦੀ ਹੈ।
ਹਾਂਜੀ, ਤਾਲਾ ਕਿਹਨੇ ਮਾਰਿਆ?
ਜਿਹੜਾ ਸਾਡੇ ਕੋਲ ਦਰਖਾਸਤ ਆਈ ਹੈ, ਠੀਕ ਹੈ ਨਾ, ਮੈਂ ਮੌਕਾ ਵੇਖਣ ਗਿਆ।
ਹਾਂਜੀ। ਹਾਂਜੀ।
ਮੌਕੇ ਦੇ ਮੁਤਾਬਕ ਬੈਂਕ ਮੌਕੇ ਦੇ ਮੁਤਾਬਕ ਮੇਰੀ ਮੇਰੀ ਗੱਲ ਸੁਣੋ।
ਮੌਕੇ ਤੇ ਤੁਸੀਂ ਕੰਪਲੇਂਟਰ ਨੂੰ ਨਾਲ ਸੱਦਿਆ? ਮੌਕੇ ਤੇ ਕੰਪਲੇਂਟਰ ਹਾਜ਼ਰ ਸੀ ਜਿਨ੍ਹਾਂ ਦੇ ਸਮਾਨ ਸਾਰਾ ਚੋਰੀ ਕੀਤਾ ਬੈਂਕ ਨੇ ਉੱਥੋਂ?
ਕਿਹੜਾ ਕੰਪਲੇਂਟ? ਮੈਨੂੰ ਤਾਂ ਪਤਾ ਨਹੀਂ ਸਮਾਨ ਕੋਈ ਚੋਰੀ ਹੋਇਆ ਕਿ ਨਹੀਂ।
ਤੁਹਾਡੇ ਕੋਲ ਦਰਖਾਸਤ ਹੈ, ਤੁਹਾਨੂੰ ਦੱਸਿਆ ਨਹੀਂ?
ਅਸੀਂ ਅਸੀਂ ਉਹ ਦਰਖਾਸਤ ਅਸੀਂ ਤਾਂ
ਕਿਉਂ ਗੁਰਜੀਤ ਸਿੰਘ ਜੀ, ਤੁਸੀਂ ਦੱਸਿਆ ਨਹੀਂ ਇਹਨਾਂ ਨੂੰ?
ਸਾਰਾ ਪਤਾ
ਅਸੀਂ ਦਰਖਾਸਤ ਦੀ ਤਸਦੀਕ ਕਰਦੇ ਆ।
ਹਾਂਜੀ, ਤੁਸੀਂ ਦੱਸਿਆ ਇਹਨਾਂ ਨੂੰ?
ਇਹਨਾਂ ਦੇ ਇਹਨਾਂ ਦੇ ਤਾਲੇ ਤੋੜਨ ਦਾ ਅਧਿਕਾਰ ਕਿਹਨੂੰ ਹੈਗਾ?
ਮੈਂ ਤਾਲੇ ਤੋੜਨ ਦਾ ਅਧਿਕਾਰ, ਉਹ ਤੇ ਕਹਿੰਦੀ ਤਾਂ ਬੈਂਕ ਨੇ ਤੋੜਿਆ।
ਸੀਲਾਂ ਸੀਲਾਂ ਤੋੜਦਾ, ਸਾਰੇ ਵੈਰੀਫਾਈ
ਤੁਸੀਂ ਜਿਵੇਂ
ਉਹ ਤਾਂ ਬੈਂਕ ਨੇ ਤੋੜੀਆਂ ਵਾ।
ਕਰਦੇ
ਕਿਹਨੇ ਤੋੜੀਆਂ, ਕਿਹਨੇ
ਉਹ
ਕਰ ਰਹੇ।
ਤੋੜੀਆਂ?
ਬੈਂਕ ਨਹੀਂ ਤੋੜੀਆਂ, ਚੋਰੀ ਸਮਾਨ ਉਹਨਾਂ ਨੇ ਜਦੋਂ ਕਰਕੇ ਖੜਿਆ ਤੇ ਸੀਲਾਂ ਉਹਨਾਂ ਨੇ ਤੋੜੀਆਂ ਵਾ।
ਦੇਖੋ, ਸੁਣੋ ਜੀ ਮੇਰੀ ਗੱਲ, ਸੁਣੋ ਜੀ ਮੇਰੀ ਗੱਲ, ਅਸੀਂ ਕਿਹਨੇ ਤੋੜੀਆਂ, ਕਿੰਨੇ ਤੋੜੀਆਂ, ਇਸੇ ਗੱਲ ਦੇ ਵਾਸਤੇ ਤਸਦੀਕ ਕਰਨ ਲੱਗੇ ਆ, ਬਿਆਨ ਲਿਖਣ ਲੱਗਾ।
ਹਾਂਜੀ ਹਾਂਜੀ।
ਠੀਕ ਹੈ ਨਾ? ਬਿਆਨ ਲਿਖਣ ਲੱਗਾ ਬੈਂਕ ਦਾ ਬੈਂਕ ਦਾ ਬਾਬਾ ਲਿਖਣਾ।
ਕਿਹਨਾਂ ਦਾ? ਕਾਹਦਾ?
ਜੋ ਦਰਖਾਸਤ ਆਈ ਉਹਦੀ ਉਹ ਲੱਗੇ।
ਹਾਂਜੀ, ਮੈਂ ਵੀ ਪੁੱਛਣ ਲੱਗੀ ਹਾਂ।
ਤੁਸੀਂ ਤਮੀਜ਼ ਨਾਲ ਆਪਣੀ ਗੱਲ ਕਰੋ ਬਸ, ਠੀਕ।
ਮੈਂ ਤਮੀਜ਼ ਨਹੀਂ ਕਰਨ ਦੀ ਸਰ, ਮੈਂ ਤਾਂਹੀਓ ਵੀਡੀਓ ਸ਼ੂਟ ਕਰਨ ਦੀ ਹਾਂ।
ਫਿਰ ਤੁਸੀਂ ਵੀਡੀਓ ਨਹੀਂ ਇੱਥੇ ਬਣਾ ਸਕਦੇ, ਪਰ ਮੈਂ ਤੁਹਾਨੂੰ, ਤੁਸੀਂ ਜੇ ਵਕੀਲ ਹੋ ਨਾ, ਤੁਸੀਂ ਵਕੀਲ ਹੋ, ਵਕੀਲਾਂ ਵਾਲੀ ਗੱਲ ਕਰੋ ਬਸ, ਠੀਕ ਹੈ।
ਸਰ, ਤੁਸੀਂ ਵੀਡੀਓ ਬਣਾ ਰਹੇ ਜੇ, ਮੈਂ ਵੀ ਬਣਾ ਮੈਂ ਵਕੀਲਾਂ ਵਾਲੀ ਗੱਲ ਕਰਨ ਦੀ ਹਾਂ।
ਤੁਸੀਂ ਆਪਣਾ ਤਰਕ ਦੱਸੋ ਜੀ,
ਕੋਰਟ 'ਚ ਕਰੋ ਜਿਹੜੀ ਗੱਲ ਹੈਗੀ ਤੇ ਕਰੋ ਕੋਰਟ 'ਚ।
ਹਾਂਜੀ।
ਕੋਰਟ 'ਚ ਕਰੋ ਜਿਹੜੀ ਗੱਲ।
ਕੋਰਟ 'ਚ ਕਰੋ ਜਾ ਕੇ, ਜਵਾਬ ਦਵਾਓ ਤੁਸੀਂ।
ਤੇ ਸਰ, ਤੁਸੀਂ ਕੋਰਟ ਦੇ ਆਰਡਰ ਲੈ ਕੇ ਆਏ ਸੀਗੇ
ਕਿਹੜਾ ਕੋ ਕਾਹਦਾ ਹੱਕ ਹੈ?
ਉਹਨੂੰ ਮਕਾਨ ਨੂੰ ਦੁਬਾਰਾ ਤਾਲੇ ਲਵਾ ਲਈ?
ਜਦੋਂ ਪੋਜੈਸ਼ਨ ਹੀ ਬੈਂਕ ਦਾ, ਪੋਜੈਸ਼ਨ ਹੀ ਬੈਂਕ ਦਾ ਵਾ, ਤੁਸੀਂ
ਨਾ, ਉਹ ਤਾਂ ਬੈਂਕ ਨੇ ਲਾਇਆ, ਬੈਂਕ ਦਾ ਪੋਜੈਸ਼ਨ ਹੈ, ਬੈਂਕ ਦਾ ਮਾਲਕ ਆ ਬੈਂਕ ਨੂੰ ਮੈਂ ਮੈਂ ਮੌਕਾ ਵੇਖਣ ਗਿਆ।
ਨਾਲ ਤੁਸੀਂ ਗਏ। ਮੇਰਾ ਗੱਲ ਸੁਣੋ, ਬੈਂਕ ਮਾਲਕਾ ਦਾ ਮਤਲਬ ਜਿਹੜਾ ਸਮਾਨ ਚੋਰੀ ਹੋਇਆ ਉਹਦਾ ਮਤਲਬ ਬੈਂਕ ਨੇ ਕੀਤਾ ਨਾ?
ਜਿਹੜਾ ਜਿਹੜਾ ਸਮਾਨ ਚੋਰੀ ਹੋਇਆ,
ਜਿਹੜਾ ਬੈਂਕ ਨੂੰ ਉਹਦਾ ਸਾਰੇ ਤਾਲੇ ਖੁੱਲੇ, ਸਾਡੇ ਕੋਲ ਵੀ ਵੀਡੀਓ ਹੈਗੀਆਂ ਵਾ, ਤਾਲੇ ਖੁੱਲੇ, ਸੀਲਾਂ ਸੁੱਟੀਆਂ ਹੋਈਆਂ, ਮਕਾਨ ਦੇ ਅੰਦਰ ਸਾਰੀ ਤੋੜ ਭੰਨ ਹੋਈ ਆ, ਸਾਰਾ ਕੁਛ ਹੋਇਆ ਆ।
ਕੋਈ ਗੱਲ ਨਹੀਂ, ਉਹ ਉਹੀ ਗੱਲ ਉਹੀ ਗੱਲ ਤਸਦੀਕ ਕਰ ਦਿੰਦੇ ਆ ਵੀ ਕਿਹਨੇ ਤੋੜੀ ਆ, ਉਹ ਕਿਹਨੇ ਤੋੜੀ ਆ, ਉਹੀ ਗੱਲ ਤਸਦੀਕ ਕਰ ਦਿੰਦੇ ਆ।
ਹਾਂਜੀ।
ਠੀਕ ਆ ਜੀ, ਹੋਰ ਕੋਈ ਗੱਲ?
ਹਾਂਜੀ, ਉਹ ਤੁਸੀਂ ਜਦੋਂ ਮਕਾਨ ਦਾ ਤੇ ਮੌਕਾ ਵੇਖਣ ਗਏ ਜੇ, ਤੁਸੀਂ ਕੰਪਲੇਂਟਰ ਦੇ ਨਾਲ ਗਏ ਜੇ, ਲੈ ਕੇ ਸੱਦਿਆ ਜਿਹਨੂੰ, ਜਿਨ੍ਹਾਂ ਦਾ ਮਕਾਨ ਸੀਗਾ ਉੱਥੇ?
ਹੋਰ ਹੋਰ ਗੱਲ ਦੱਸੋ ਜੀ। ਕਿਹੜਾ ਕੰਪਲੇਂਟ? ਜਿਹੜਾ ਕੰਪਲੇਂਟ ਮੈਨੂੰ, ਮੇਰੇ ਕੋਲ ਤਾਂ ਕੰਪਲੇਂਟ ਬੈਂਕ ਆਈ ਆ, ਮੈਨੂੰ ਨਹੀਂ ਹੋਰ ਕਿਸੇ ਕੰਪਲੇਂਟ ਦਾ ਜੇ ਪਤਾ।
ਅੱਛਾ, ਤੁਹਾਡੇ ਕੋਲ ਬੈਂਕ ਆਈ ਆ। ਕੰਪਲੇਂਟਰ ਦਾ ਮਤਲਬ ਜਿਹੜਾ ਦਰਖਾਸਤ ਕਰਤਾ ਸੀਗਾ, ਉਹਦੀ ਦਰਖਾਸਤ ਤੁਸੀਂ ਅਜੇ ਤੱਕ ਵੇਖੀ ਵੀ ਨਹੀਂ ਆ?
ਨਹੀਂ, ਦਰਖਾਸਤ ਚੱਲ ਰਹੀ, ਇਸੇ ਕਰਕੇ ਉੱਥੇ ਗਏ ਮੌਕਾ ਵੇਖਣ ਮੈਨੂੰ।
ਤੁਸੀਂ ਮੌਕਾ ਦਰਖਾਸਤ ਬੈਂਕ ਕਰਕੇ ਦੇਖਣ ਗਏ ਜੇ?
ਹਾਂ, ਬੈਂਕ ਕਰਕੇ, ਬੈਂਕ ਕੋਲ ਮੇਰੇ ਕੋਲ ਆਇਆ, ਬੈਂਕ ਦੇ ਮੁਲਾ- ਬੈਂਕ ਦੇ ਮੁਲਾਜ਼ਮ।
ਬੈਂਕ ਕਰਕੇ, ਬੈਂਕ ਦੇ ਮਗਰ ਗਏ ਜੇ ਤੁਸੀਂ? ਬੈਂਕ ਕਰਕੇ ਗਏ ਜੇ। ਅੱਛਾ, ਤੁਸੀਂ ਜਿਹੜੀ ਦਰਖਾਸਤ ਤੁਹਾਨੂੰ ਰੰਜਨਦੀਪ ਕੌਰ ਨੇ ਦਿੱਤੀ ਸੀ, ਉਹਦਾ ਕੀ ਕੀਤਾ ਫਿਰ?
ਹਾਂਜੀ, ਬੈਂਕ ਉਹਦਾ ਵੀ ਕਰ ਰਹੇ, ਉਹਦਾ ਨਾ ਪਿਆ ਗੱਲ ਉਹਨੇ।
ਕੀ ਕਰ ਰਹੇ ਜੇ ਉਹਦਾ? ਕੀ ਕਰ ਰਹੇ ਜੇ?
ਦੇਖੋ, ਉਹ ਬੈਂਕ ਦੇ ਜਿਹੜੀ ਚੱਲ ਰਹੀ ਹੈ, ਜਿਹੜੀ ਰਾਤੀ ਸੁਬਾਹ ਆਇਆ, ਉਹਦੀ ਗੱਲ ਕਰਦੇ, ਮੈਂ ਉਹਦੀ ਗੱਲ ਕਰਦਾ ਜਿਹੜਾ ਗਾਰਡ ਨੂੰ ਉੱਥੇ ਚੁੱਕ ਕੇ ਖੜਦਾ, ਉਹਦਾ ਵੀ ਕਰ ਲਾਂਗੇ, ਉਹਦਾ ਵੀ ਕਰ ਲਾਂਗੇ, ਉਹਦਾ ਵੀ ਕਰ ਲਾਂਗੇ।
ਹਾਂਜੀ। ਜਿਹੜਾ ਪਹਿਲਾਂ ਵਕਵਾ ਜਿਹੜਾ ਪਹਿਲਾਂ ਵਕਵਾ ਆਇਆ, ਉਹਦਾ ਕੀ ਕੀ ਕਰ ਰਹੇ ਜੇ ਉਹਦਾ? ਉਹਦੇ ਬਾਰੇ ਕੀ ਕਰ ਰਹੇ ਜੇ ਸਰ? ਉਹਦੇ 'ਚ ਕੀ ਕਰ ਰਹੇ ਜੀ? ਮੈਂ ਪੁੱਛਣ ਦੀ, ਤੁਹਾਡੇ ਕੋਲ ਵੀਹ ਤਰੀਕ ਦੀ ਦਰਖਾਸਤ ਆਈ, ਉਹਦੇ ਤੋਂ ਹੁਣ ਤੱਕ ਕੀ ਕੀਤਾ?
ਜੋ ਜੋ ਉਹ ਵੀ ਦੇਖ ਲਾਂਗੇ ਰਾਤ,
ਮੈਂ ਉਹੀ ਪੁੱਛਣ ਦੀ ਸਰ, ਉਹਦੇ 'ਚ ਕੀ ਕਰ ਰਹੇ ਜੇ?
ਉਹਦੇ ਵੀ ਕਰ ਲਾਂਗੇ, ਉਹਨਾਂ ਦੇ ਉਹਨਾਂ ਦੇ ਜਿਹੜੇ ਇਲਜ਼ਾਮ ਆ, ਉਹ ਵੀ ਤਸਦੀਕ ਕਰ ਲਾਂਗੇ।
ਕੀ ਕਰ ਰਹੇ ਕਦੋਂ ਕਰ ਰਹੇ ਜੀ ਉਹਦਾ ਤਸਦੀਕ? ਜਿਹੜਾ ਉਹਨੂੰ ਔਰਤ ਨੂੰ, ਇੱਕ ਲੇਡੀ ਨੂੰ ਦਰਵਾਜ਼ਾ ਖੋਲੋ, ਦਰਵਾਜ਼ਾ ਖੋਲੋ, ਲੋਕ ਇੱਕ ਵਕੀਲ ਕੱਲੇ ਨੂੰ ਤੁਸੀਂ ਅੰਦਰ ਲੌਕ ਕਰਕੇ ਕੱਲੀ ਨੂੰ ਆ ਜਾਂਦੇ, ਕਹਿੰਦੇ ਇੰਨੇ ਜਾਣੇ ਕੈਮਰੇ ਲਾਏ ਹੋਏ ਜੇ।
ਨਹੀਂ ਨਹੀਂ, ਹੁਣ ਸਾਡੇ ਵਾਸਤੇ ਦਰਵਾਜ਼ਾ ਖੋਲੋ। ਵਕੀਲ ਨਹੀਂ ਹੈਗੇ।
ਆਹ ਦੇਖੋ, ਆਹ ਸਾਰੇ ਆਹ ਇੱਕ ਕੱਲੀ ਨੂੰ
ਆਹ ਲੇਡੀਜ਼ ਬੈਠੀ ਲਾਗੇ, ਆਹ ਲੇਡੀਜ਼ ਲਾਗੇ ਬੈਠੇ ਲੇਡੀਜ਼।
ਨਵੇਂ ਕੰਮ ਪਾਤਾ ਹੈ ਜੀ।
ਆਹ ਵੇਖੋ, ਆਹ ਲੇਡੀਜ਼ ਲਾਗੇ ਬੈਠੇ।
ਕੱਲੀ ਨੂੰ ਡਰਾ ਰਹੇ ਜੇ ਕੰਮ। ਆਹ ਦੇਖੋ
ਸਭ ਕੇ ਬੇਈਮਾਨ
ਐਸਐਚਓ ਆ ਗਏ।
ਮੈਂ ਵਕੀਲ ਤੇ ਬੈਠੀ ਆ, ਮੈਂ ਤਾਂ ਵਕੀਲ ਆ ਕੇ ਐਸਐਚਓ ਨੂੰ ਗੱਲ ਪੁੱਛਣਾ ਮੈਨੂੰ ਰਾਈਟ ਆ।
ਮੈਂ ਰਾਈਟ ਆ, ਮੈਂ ਦੇ ਰਿਹਾ ਜਵਾਬ ਤੁਹਾਨੂੰ ਕਿ ਤੁਹਾਨੂੰ ਗੱਲ ਸੁਣੋ, ਇਹ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਨਾ, ਇਹ ਸਾਰੇ ਬੈਂਕ ਹਾਜ਼ਰ ਨੇ, ਤੁਹਾਨੂੰ ਕਿਸੇ ਨੇ ਕੋਈ ਗੱਲ, ਤੁਸੀਂ ਮੈਨੂੰ ਪੁੱਛਣ ਆਏ ਹੋ, ਮੇਰੇ ਦਫ਼ਤਰ ਆਏ ਹੋ ਤੁਸੀਂ।
ਹਾਂ, ਮੈਂ ਤਾਂ ਹੀ ਕਹਿ ਰਹੀ ਹਾਂ ਨਾ। ਹਾਂ ਲਓ ਬਣਾਓ। ਹਾਂਜੀ, ਕੌਣ? ਜਿਹੜੀ ਰੰਜਨਦੀਪ ਨੂੰ, ਹਾਂ, ਰੰਜਨਦੀਪ ਨੂੰ ਜਿਹੜੀ ਕੱਲ ਉਹਨੇ ਆਪਣੀ ਦਰਖਾਸਤ ਦਿੱਤੀ ਹੈ, ਜਿਹੜਾ ਉਹਨੂੰ ਕੁੱਤੀਆ ਚੁੰਡੀਆ ਕਹੀ, ਉਹਦਾ ਕੀ ਕੀਤਾ ਸਰ ਉਹਨੂੰ ਆਪਾਂ? ਉਹ ਕੱਲ ਦੇ ਉਹਦੇ ਬਿਆਨ ਨੋਟ ਕੀਤੇ, ਉਹਦੇ 'ਚ ਕੀ ਕੀਤਾ ਆਪਾਂ?
ਮੈਂ ਮੈਂ ਨਹੀਂ ਨਹੀਂ, ਮੇਰੀ ਇੱਕ ਗੱਲ ਸੁਣੋ, ਤੁਸੀਂ ਵਕੀਲ ਹੋ ਨਾ, ਤੇ ਵਕੀਲਾਂ ਵਾਲੀ ਗੱਲ।
ਹਾਂਜੀ ਹਾਂਜੀ, ਵਕੀਲਾਂ ਵਾਲੀ ਗੱਲ ਕਰ ਰਹੀ ਹਾਂ।
ਮੈਂ ਮੌਕੇ ਤੇ ਆਇਆ, ਮੌਕਾ ਵੇਖ ਕੇ ਆਇਆ, ਬੈਂਕ ਦੇ ਬਿਆਨ ਦਰਜ ਕਰਾਂਗਾ, ਜਿਹੜਾ ਤੁਹਾਡਾ ਕੰਪਲੇਂਟ ਹੈ ਉਹਦੇ ਬਿਆਨ ਦਰਜ ਕਰਾਂਗਾ, ਜੋ ਬਣਦੀ ਉਹ ਕਰ ਲਊਗਾ।
ਅੱਛਾ ਅੱਛਾ, ਜਦੋਂ ਤੁਸੀਂ ਮੌਕਾ ਵੇਖਣ ਗਏ, ਜੇ ਤੁਸੀਂ ਨਾਲ ਕੰਪਲੇਂਟ ਨੂੰ ਫੜਿਆ ਅੰਦਰ ਵੀ ਤੇਰਾ ਤੇਰਾ ਸਾਰਾ ਸਮਾਨ ਤੋੜ ਫੋੜ ਕੀਤਾ ਗਿਆ, ਸਾਰਾ ਖੋਲਿਆ ਗਿਆ ਵਾ, ਦੇਖਿਆ ਗਿਆ?
ਕਿਹਨੂੰ ਫੜਿਆ? ਕਿਹਨੂੰ ਕੰਪਲੇਂਟ ਨੂੰ? ਮੈਨੂੰ ਤੇ ਪਤਾ, ਮੈਨੂੰ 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 ਮੈਂ ਵੇਖਿਆ ਨਹੀਂ, ਮੈਂ ਅੰਦਰ ਜਾ ਕੇ ਉਹ ਨਹੀਂ ਵੇਖਿਆ, ਮੈਂ ਜਾ ਕੇ ਬੈਂਕ ਨੇ ਵੇਖਿਆ।
ਤੁਸੀਂ ਉਹ ਵੇਖਿਆ ਜਾ ਕੇ ਅੰਦਰ? ਜਾ ਕੇ ਤੁਸੀਂ ਵੇਖਿਆ ਨਹੀਂ? ਤੁਸੀਂ ਮਕਾਨ ਦੇ ਅੰਦਰ ਐਂਟਰ ਹੋਣ ਦੇ ਜੇ ਹਾਂ, ਤਾਂ ਤੁਸੀਂ ਅੰਦਰ ਜਾ ਕੇ ਵੇਖਿਆ ਜਿਹੜਾ ਉਹਦਾ ਸਾਰਾ ਸਮਾਨ ਖੋਲਿਆ ਗਿਆ?
ਹਾਂ, ਹੋ ਗਿਆ।
ਬੈਂਕ ਨੇ ਜਦੋਂ ਉਹਨਾਂ ਦੀ ਕਬਜ਼ੇ 'ਚ ਸੀ ਨਾ ਮਕਾਨ, ਇਹਨਾਂ ਨੇ ਸੀਲ ਲਾ ਕੇ ਨਾ ਮਕਾਨ ਨੂੰ, ਜਿਨ੍ਹਾਂ ਨੇ ਆਪਣਾ ਸਿਕਿਉਰਿਟੀ ਗਾਰਡ ਵੀ ਰੱਖਣਾ ਸੀ, ਐਜ਼ ਪਰ ਲਾਅ ਤੁਹਾਨੂੰ ਦੱਸੂਗੀ, ਠੀਕ ਹੈ ਨਾ? ਇਹਨਾਂ ਨੇ ਆਪਣਾ ਸਿਕਿਉਰਿਟੀ ਗਾਰਡ ਆਂਦਾ ਹੈ ਨਾ?
ਮੈਨੂੰ ਲੋ ਆਉਂਦਾ ਆਉਂਦਾ ਮੈਨੂੰ ਲੋ।
ਨਹੀਂ, ਵੈਸੇ ਜਿੰਨਾ ਕੁ ਪੁਲਿਸ ਵਾਲਿਆਂ ਨੂੰ ਆਉਂਦਾ ਨਾ, ਮੈਨੂੰ ਪਤਾ ਹੀ ਹੁੰਦਾ ਵਾ, ਠੀਕ ਹੈ ਨਾ?
ਚਲੋ ਕੋਈ ਗੱਲ ਨਹੀਂ, ਤੁਸੀਂ ਨਾ ਤੁਸੀਂ ਨਾ ਤੁਸੀਂ ਨਾ ਆਪਣੀ ਥੋੜੀ ਜਿਹੀ ਨਾ ਪਰਿਭਾਸ਼ਾ ਨੂੰ ਚੇਂਜ ਕਰੋ, ਠੀਕ ਹੈ ਨਾ?
ਮੈਨੂੰ ਆਉਂਦਾ। ਮੇਰੀ ਪਰਿਭਾਸ਼ਾ ਬਿਲਕੁਲ ਠੀਕ ਹੈ, ਮੇਰੀ ਪਰਿਭਾਸ਼ਾ ਬਿਲਕੁਲ ਠੀਕ ਆ।
ਆਪਣੀ ਪਰਿਭਾਸ਼ਾ ਚੇਂਜ ਕਰੋ। ਉਹ ਨਾ ਉਹ ਨਾ ਹੋ ਕੇ ਮੇਰੀ ਡਿਊਟੀ 'ਚ ਰੁਕਾਵਟ ਪਾਉਣ ਦਾ ਤੁਹਾਨੂੰ ਕੋਈ ਹੋਰ ਖਮਿਆਜਾ ਭੁਗਤਣਾ ਪਵੇ।
ਤੁਹਾਨੂੰ ਇੰਨਾ ਪਤਾ ਮੇਰੇ ਤੇ ਅੱਗੇ ਇੱਕ ਝੂਠਾ ਪਰਚਾ ਕੀਤਾ।
ਮੈਨੂੰ ਪਤਾ, ਮੈਨੂੰ ਮੈਂ ਜਾਣਦਾ ਤੁਹਾਨੂੰ, ਮੈਂ ਜਾਣਦਾ ਤੁਹਾਨੂੰ ਵੀ ਤੁਸੀਂ ਡਰਾ ਨਹੀਂ ਸਕਦੇ ਮੈਨੂੰ, ਤੁਸੀਂ ਧਮਕੀ ਨਹੀਂ ਦੇ ਸਕਦੇ।
ਹਾਂ, ਫਿਰ ਜਾਣਦੇ ਤੇ ਮੈਂ ਵੀ ਤੁਹਾਨੂੰ ਚੰਗੀ ਤਰ੍ਹਾਂ ਜਾਣਦੀ ਜੇ, ਤੇ ਮੈਨੂੰ ਵੀ ਨੀ ਤੁਸੀਂ ਡਰਾ, ਤੁਸੀਂ ਮੈਨੂੰ ਡਰਾਉਣ ਦੇ ਜੇ। ਸਾਰੇ ਪੁਲਿਸ ਵਾਲੇ ਇਕੱਠੇ ਕਰਕੇ ਅੰਦਰ ਮੈਨੂੰ ਬਿਠਾ ਕੇ ਤੇ ਮੈਨੂੰ ਕੱਲੀ ਨੂੰ ਤੁਸੀਂ ਡਰਾਉਣ ਧਮਕਾਉਣ ਦੀ ਕੋਸ਼ਿਸ਼ ਕਰਨ ਦੇ ਜੇ, ਨਾਲ ਮੇਰੀਆਂ ਥਾਂ- ਚਾਰ ਜਾਣੇ ਵੀਡੀਓ
ਤੁਸੀਂ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ
ਇਹ ਵੀ ਆ ਗਏ ਸਾਰੇ।
ਸ਼ੂਟ ਕਰਨ ਦੇ ਜੇ।
ਤੁਸੀਂ ਮੈਨੂੰ ਮੇਰੀ ਇੱਕ ਗੱਲ ਸੁਣੋ,
ਆਹ ਵੇਖੋ, ਸਾਰੇ ਵੀਡੀਓ
ਨਹੀਂ, ਆਪਾਂ ਪਤਾ ਕੀ ਕਰੀਏ ਮੈਡਮ?
ਤੁਸੀਂ ਮੈਨੂੰ ਧਮਕੀਆਂ ਦੇ ਰਹੇ ਹੋ, ਕੋਈ
ਸ਼ੂਟਾਂ ਕਰਨ ਦੇ ਜੇ ਮੇਰੀਆਂ ਕੱਲੀਆਂ।
ਇੱਕ ਮਿੰਟ, ਇੱਕ ਮਿੰਟ ਮੈਡਮ, ਇੱਕ ਮਿੰਟ, ਇੱਕ ਮਿੰਟ ਮੈਡਮ ਸਾਹਿਬ।
ਕੋਈ ਪ੍ਰੋਬਲਮ ਨਹੀਂ, ਕੋਈ ਗੱਲ ਨਹੀਂ, ਕੋਈ ਪ੍ਰੋਬਲਮ ਨਹੀਂ। ਤੁਸੀਂ ਮੈਨੂੰ ਤੁਹਾਨੂੰ ਡਰਾ ਰਹੇ ਧਮਕਾ, ਤੁਸੀਂ ਮੇਰੇ ਕੋਲ ਆਏ ਹੋ, ਤੁਸੀਂ ਮੇਰੇ ਕੋਲ ਆਏ ਪੁੱਛਣ,
ਤੁਸੀਂ ਮੈਨੂੰ ਡਰਾ ਧਮਕਾ ਰਹੇ ਜੇ, ਪਰ ਮੈਂ ਡਰਦੀ ਨਹੀਂ ਨਾ ਪੁਲਿਸ ਤੋਂ,
ਕੋਈ ਗੱਲ ਨਹੀਂ, ਨਾ ਡਰੋ,
ਓਹੋ,
ਮੈਂ ਡਰਦੀ ਨਹੀਂ। ਤੁਸੀਂ ਡਰਾ ਨਹੀਂ ਨਹੀਂ ਡਰਾ ਤਾਂ ਰਹੇ ਜੇ ਤੁਸੀਂ ਮੈਨੂੰ,
ਅਸੀਂ ਤੁਹਾਨੂੰ ਡਰਾਉਂਦੇ ਨਹੀਂ।
ਇੱਕ ਮਿੰਟ,
ਨਾਲ ਮੈਨੂੰ ਝੂਠਾ ਪਰਚਾ ਦੇਣ ਦਾ ਤੁਸੀਂ ਮੈਨੂੰ ਧਮਕੀ ਲਾ ਰਹੇ ਜੇ
ਇੱਕ ਮਿੰਟ,
ਤੁਸੀਂ ਫਿਰ
ਵੀ
ਆਏ ਤੁਹਾਡੇ।
ਤੁਸੀਂ ਮੈਨੂੰ ਡਰਾ
ਮੇਰੇ ਖਾਰੇ ਦੇ
ਉਹ
ਰਹੇ ਹੋ।
ਅੰਦਰ।
ਇੱਕ ਮਿੰਟ ਮੈਡਮ ਜੀ,
ਤੁਸੀਂ ਜਾਓ ਜੀ, ਤੁਸੀਂ ਇਸ ਤਰ੍ਹਾਂ ਕਰੋ,
ਹਾਂਜੀ,
ਇੱਕ ਮਿੰਟ।
ਤੁਸੀਂ ਉੱਥੇ ਬੈਠੋ, ਮੈਂ ਤੁਹਾਨੂੰ ਦੁਬਾਰਾ ਪਹਿਲਾਂ ਇਹਨਾਂ ਦਾ ਬਿਆਨ ਦਰਜ
ਪਤਾ ਕੀ ਗੱਲ ਆ?
ਹਾਂ,
ਕਰਦਾ, ਫਿਰ ਮੈਂ ਤੁਹਾਨੂੰ ਦੱਸਦਾ, ਸਾਦਾ ਤੁਹਾਨੂੰ
ਇੱਕ ਮਿੰਟ, ਮੇਰੀ ਗੱਲ ਸੁਣੋ।
ਹਾਂਜੀ, ਅੱਛਾ,
ਉਹ ਪੁਲਿਸ ਅਫਸਰ ਨੇ, ਆਪਾਂ ਤੁਸੀਂ ਵੀ ਠੀਕ ਹੈ, ਤੁਸੀਂ ਵੀ ਮਤਲਬ ਆਪਣੇ ਵਕੀਲ ਸਾਹਿਬ ਹੋ, ਪਰ
ਠੀਕ ਹੈ ਨਾ ਗੱਲ?
ਹਾਂਜੀ।
ਲੇਕਿਨ ਆਪਾਂ ਬੜੇ ਚੰਗੇ ਤਰ੍ਹਾਂ ਕਾਨੂੰਨ ਦੇ ਨਾਲ
ਏਦਾਂ ਨਹੀਂ ਹੋਣਾ, ਕਾਨੂੰਨ ਦੇ ਨਾਮ ਮੁਤਾਬਕ ਹੋਏਗਾ ਸਾਰਾ ਕੁਝ।
ਤੇ ਮੈਂ ਕਾਨੂੰਨ ਮੈਂ ਤਾਂ ਉਹਨਾਂ ਨੂੰ ਹੀ ਪੁੱਛਿਆ ਨਹੀਂ ਨਾ, ਤੇ ਮੈਂ ਇੱਜ਼ਤ ਪੁੱਛਣ ਡਿਆ।
ਉਹਨਾਂ ਨੂੰ ਆਪਾਂ ਇੱਜ਼ਤ ਦਈਏ, ਇੱਜ਼ਤ ਲਈਏ, ਠੀਕ ਹੈ? ਬਾਕੀ ਸਾਡੀ ਰਹੀ ਉਹਨਾਂ ਦੀ ਗੱਲ, ਬਾਕੀ ਰਹੀ ਉਹਨਾਂ ਦੀ ਗੱਲ, ਆਪਾਂ ਉਹਨਾਂ ਦੀ ਨਹੀਂ ਗੱਲ ਆਪਾਂ ਕਰ ਸਕਦੇ, ਠੀਕ ਹੈ?
ਕੋਈ ਗੱਲ ਨਹੀਂ, ਤੁਸੀਂ ਜੀ ਇਸ ਤਰ੍ਹਾਂ ਕਰੋ ਜੀ, ਸੁਣੋ ਜੀ, ਤੁਸੀਂ ਜਿਹੜਾ ਤੁਹਾਡਾ ਮਦਈ ਆ, ਜਿਹੜਾ ਤੁਹਾਡਾ ਨਾ, ਜਦੋਂ ਮੈਂ ਇਹਨੂੰ ਬੁਲਾਵਾਂਗਾ ਉਹਨੂੰ ਲੈ ਕੇ ਆ, ਇਹਨਾਂ ਨੂੰ ਪ੍ਰਬੰਧਾਂ ਵਾਸਤੇ ਕੋਈ ਦਿੱਕਤ ਨਹੀਂ।
ਆਪਾਂ ਏਦਾਂ ਨਾ ਬੋਲੀਏ,
ਤੁਸੀਂ ਇਸ ਤਰ੍ਹਾਂ ਇਸ ਤਰ੍ਹਾਂ ਨਹੀਂ, ਮੈਨੂੰ ਆਪਣਾ ਉਹਨਾਂ ਦਾ ਬਿਆਨ ਦਰਜ ਕਰ ਲੈਣ ਦਿਓ। ਤੁਸੀਂ ਜਿਹੜਾ ਮਦਈ ਆ, ਜਿਹੜਾ ਤੁਹਾਡਾ ਕੰਪਲੇਂਟਡ ਆ, ਉਹਨੂੰ ਵੀ ਉਹਨੂੰ ਵੀ ਸੱਦ ਲਾਂਗੇ।
ਅੱਛਾ ਸਰ, ਜਿਹੜਾ ਕੰਪਲੇਂਟਡ ਨੇ ਜਿਹਦੇ ਨਾਲ ਕੁੱਤੀ ਚੂੜੇ ਕਿਹਾ, ਉਹਦਾ ਕੱਲ ਦਾ ਬਿਆਨ ਨੋਟ ਕੀਤਾ, ਉਹਦੇ ਵਿੱਚ ਸਰ ਕੀ ਕੀਤਾ ਆਪਾਂ ਹੁਣ ਤੱਕ?
ਉਹ ਕੋਈ ਗੱਲ ਨਹੀਂ, ਜੇ ਜੇਕਰ ਸਾਨੂੰ ਜੇਕਰ ਤੁਸੀਂ ਜਿਹੜੇ ਲਫ਼ਜ਼ ਕਹਿ ਰਹੇ ਹੋ ਉਹ ਦੌਰਾਨੇ ਤਫਤੀਸ਼ ਉਹ ਵੀ ਕਰ ਲੈਣ, ਅਸੀਂ ਅਸੀਂ ਐਵੇਂ ਤਾਂ ਨਹੀਂ ਕਰਦੇ
ਹਾਂਜੀ ਹਾਂਜੀ। ਤੇ ਅੱਛਾ ਸਰ, ਤੁਹਾਡੇ ਕੋਲ ਦਰਖਾਸਤ ਪਹਿਲਾਂ ਦੀ ਆਈ ਵੀ ਮੇਰਾ ਸਮਾਨ ਬੈਂਕ ਚੋਰੀ ਕਰਕੇ ਲੈ ਕੇ ਜਾ ਰਿਹਾ ਮੇਰਾ ਸਮਾਨ। ਇਹਨਾਂ ਨੂੰ ਮਕਾਨ ਨੂੰ ਤਾਲੇ ਮਾਰਨ ਦਾ ਰਾਈਟ ਹੈ, ਉਹਨਾਂ ਦਾ ਸਮਾਨ ਬੈਂਕ ਨੂੰ, ਉਹਨਾਂ ਦਾ ਸਮਾਨ ਜਿਹੜਾ ਉਹ ਲੈਣ ਦਾ ਇਹਨਾਂ ਨੂੰ ਕੋਈ ਰਾਈਟ ਨਹੀਂ।
ਇਹਨਾਂ ਨੂੰ। ਇਹੋ ਤੇ ਇਹੋ ਤੇ ਇਹੋ ਤੇ ਗੱਲ ਤਸਦੀਕ
ਤੇ ਜਿਹੜਾ ਸਮਾਨ ਆ ਉਹਨਾਂ ਨੂੰ ਜਾ ਕੇ ਮਿਲਾਇਆ ਵੀ ਅੰਦਰ ਕਿਹੜਾ ਕਿਹੜਾ ਉਹਨਾਂ ਦਾ ਸਮਾਨ ਮੌਜੂਦ ਆ?
ਤੁਸੀਂ ਇੱਕ ਗੱਲ ਸੁਣੋ ਜੀ, ਇਹੋ ਤੇ ਗੱਲ ਤਸਦੀਕ ਕਰਨੀ ਵੀ
ਹਾਂਜੀ
ਹਾਂ, ਏਦਾਂ ਕਰੋ ਗੱਲ।
ਸਮਾਨ ਚੋਰੀ ਕਰਕੇ ਕਿਹਨੇ ਖੜਿਆ, ਇਹੋ ਤੇ ਗੱਲ ਤਸਦੀਕ ਕਰਨੀ ਹੈ।
ਹਾਂਜੀ, ਉਹ ਤਸਦੀਕ ਤੇ ਕਰਨਾ, ਪਰ ਜਿਹੜਾ ਉਹਨਾਂ ਦਾ ਅੰਦਰ ਹਜੇ ਸਮਾਨ, ਉਹ ਤਾਂ ਤੁਸੀਂ ਤਸਦੀਕ ਕਰਨਾ ਹੀ ਆ। ਸਮਾਨ ਚੋਰੀ ਕਰਕੇ ਕਰਿਆ, ਜਿਹੜਾ ਅੰਦਰ ਉਹਨਾਂ ਦਾ ਹਜੇ ਵੀ ਸਮਾਨ ਆ ਨਾ, ਉਹ ਸਮਾਨ ਜਾ ਕੇ ਮਿਲਵਾਇਆ ਹੀ, ਉਹ ਦੱਸਣਗੇ ਨਾ।
ਕਿਹੜਾ ਅੰਦਰ ਅੰਦਰ ਕਿਹੜਾ ਸਮਾਨ ਅੰਦਰ? ਉਹ ਕੋਈ ਗੱਲ ਨਹੀਂ, ਫਿਰ ਕੀ ਹੈ, ਉਹ ਬਣੀ ਹੈ ਇਨਵੈਂਟਰੀ ਬੈਂਕ ਨੇ
ਲਿਆਓ ਸਰ, ਉਹ ਇਨਵੈਂਟਰੀ ਅਸੀਂ ਵੇਖਣਾ ਚਾਹੁੰਦੇ ਆ ਨਾ, ਦਿਖਾਓ ਦਿਖਾਓ ਇਨਵੈਂਟਰੀ।
ਦਿਖਾ ਦਾਂਗੇ ਤੁਹਾਨੂੰ, ਦਿਖਾ ਦਾਂਗੇ ਸਾਰਾ ਕੁਛ। ਚਲੋ ਜੀ, ਤੁਸੀਂ ਆਪਣੇ ਕਰੋ, ਠੀਕ ਹੈ? ਤੁਸੀਂ ਆਪਣਾ ਨਾ, ਤੁਸੀਂ ਚਲੋ ਜੀ ਬਾਹਰ, ਬਾਹਰ ਚਲੋ, ਬਾਹਰ ਚਲੋ ਤੁਸੀਂ ਸਾਰੇ, ਠੀਕ ਆ?
ਚਲੋ ਬਾਕੀ ਬਾਹਰ ਆ ਜੀ, ਚਲੋ ਬਾਕੀ ਬਾਹਰ ਹੋ ਬਾਹਰ ਆਓ ਜੀ।
ਤੁਹਾਨੂੰ ਵੀ ਸੱਦਾਂਗੇ ਜੀ। ਉਹ ਜਿਹੜਾ ਜਿਹੜੀ ਮੈਂ ਕਹਿ ਕੇ ਆਇਆ ਨਾ ਉੱਥੇ, ਠੀਕ ਹੈ ਨਾ, ਕੋਈ ਗੱਲ ਨਹੀਂ, ਤੁਹਾਨੂੰ ਵੀ ਕਹਿ ਕੇ ਆਇਆ, ਤੁਹਾਨੂੰ ਵੀ ਉੱਥੇ ਸੱਦਾਂਗੇ। ਪਰ ਜਿਹੜਾ ਜਿਹੜਾ ਉਹ ਦੂਸਰੇ ਪਾਸੇ ਦਾ ਮਦਈ ਆ, ਉਹਨੂੰ ਵੀ ਬੁਲਾਵਾਂਗੇ, ਉਹਦਾ ਪੱਖ ਵੀ ਸੁਣਾਂਗੇ।
ਠੀਕ ਹੈ।
ਪਹਿਲਾਂ ਬੈਂਕ ਸਾਡੇ ਕੋਲ ਆਈ ਆ, ਅਸੀਂ ਉਹ ਕਰਾਂਗੇ ਤੇ ਤੁਸੀਂ ਹੁਣ
ਨਹੀਂ ਸਰ, ਪਹਿਲਾਂ ਬੈਂਕ ਨਹੀਂ ਸੀ ਆਈ, ਸਾਨੂੰ ਗਲਤ ਫਹਿਮੀ ਹੁੰਦੀ ਜੇ।
ਕੋਈ ਗੱਲ ਨਹੀਂ, ਅਸੀਂ ਇਹ ਲੋਕਾਂ ਵੇਖਿਆ ਆ,
ਪਹਿਲਾਂ ਰੰਜਨਦੀਪ ਤੁਹਾਡੇ ਕੋਲ ਆਈ ਜੇ, ਬੈਂਕ ਨਹੀਂ ਜਾਏ।
ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ।
ਆਪਾਂ ਸ਼ਾਇਦ ਦਿਮਾਗ ਨੂੰ ਵਰਦੀ ਦੀ ਗਰਮੀ ਆਪਣੀ ਜ਼ਿਆਦਾ ਆ ਗਈ, ਆਪਾਂ ਨੂੰ ਚੇਤਾ ਭੁੱਲ ਗਿਆ।
ਮੈਨੂੰ ਦਿਮਾਗ ਸਾਰਾ ਕੁਛ ਨਾ ਨਾ ਵਾਧੂ ਕਮਾਉਣਾ ਵਾ, ਨਾ ਕੋਈ ਗੱਲ ਕਰਨੀ ਹੈ।
ਨਾ ਨਾ ਸਰ, ਤੁਸੀਂ ਕਿਹਾ ਵੀ ਮੇਰੇ ਕੋਲ ਪਹਿਲਾਂ ਬੈਂਕ ਆਇਆ, ਮੈਂ ਪਹਿਲਾਂ ਨਹੀਂ ਕਿਹਾ ਤੁਹਾਨੂੰ, ਪਹਿਲਾਂ ਤੁਹਾਡੇ ਕੋਲ ਰੰਜਨਦੀਪ ਆਈ ਜੇ।
ਜਿਹੜਾ ਮਰਜ਼ੀ, ਕੋਈ ਗੱਲ ਨਹੀਂ, ਰੰਜਨਦੀਪ ਪਹਿਲਾਂ ਨਹੀਂ ਨਹੀਂ ਪਹਿਲਾਂ ਇੱਥੇ ਤੁਸੀਂ ਗਲਤੀ ਮੇਰੀ ਨਾ ਠੀਕ ਕਰੋ।
ਮੈਂ ਤਾਂ ਤੁਹਾਡੀ ਗਲਤੀ ਵੀ ਠੀਕ ਕਰਨ ਦੀ ਕੋਸ਼ਿਸ਼ ਕਰਨ ਦੀ ਆ। ਨਾ ਕਰਾਂ ਕੀ ਗੱਲ, ਮਤਲਬ ਇਹਨਾਂ ਨੂੰ ਗਲਤੀ ਕਰਨ ਦੇਵਾਂ?
ਸਾਡੇ ਕੋਲ ਸਾਡੇ ਸਾਡੇ ਕੋਲ ਨਾ ਸਾਡੇ ਕੋਲ ਜਿਹੜਾ ਮਰਜ਼ੀ ਪਹਿਲਾਂ ਆ ਜੇ, ਬਾਅਦ ਚ ਆ ਜੇ, ਅਸੀਂ ਨਿਆਂ ਹੀ ਕਰ ਨਿਆਂ ਹੀ ਕਰਨਾ, ਨਿਆਂ ਹੀ ਕਰਨਾ।
ਅਸੀਂ ਜਿਹੜਾ ਤੁਸੀਂ, ਅੱਛਾ ਤੁਸੀਂ ਅਨਿਆਏ ਹੀ ਕਰਦੇ ਜੇ। ਨਹੀਂ, ਤੁਸੀਂ ਇਹੀ ਕਿਹਾ ਮੈਂ ਅਨਿਆਏ ਕਰਦਾ ਵਾਂ, ਤੁਸੀਂ ਕਹਿੰਦੇ ਜੇ ਮੈਂ ਅਨਿਆਏ ਕਰਦਾ।
ਚਲੋ ਜੀ, ਤੁਸੀਂ ਏਦਾਂ ਤੁਸੀਂ ਆਪਣਾ ਨਾ ਤੁਸੀਂ ਚਲੋ ਜੀ, ਤੁਸੀਂ ਚਲੋ ਬਾਹਰ ਚਲੋ, ਬਾਹਰ ਚਲੋ,
ਬਾਹਰ ਗੱਲਾਂ ਕਰੋ, ਠੀਕ ਹੈ? ਚਲੋ ਤੇ ਆਪਣਾ ਕੰਮ ਕਰੋ।
ਬਾਹਰ ਚਲੋ ਜੀ, ਆਪਣਾ ਬਾਹਰ ਚਲੋ, ਬਾਹਰ ਚਲੋ ਜੀ, ਤੁਸੀਂ ਦਫ਼ਤਰ ਤੋਂ ਬਾਹਰ ਚਲੋ।
ਆਓ ਬਾਈ।
ਮੈਂ ਤੁਹਾਡੀ ਵੀ ਪੱਖ ਸੁਣਦਾ। ਚਲੋ ਬੈਠੋ ਜੀ ਤੁਸੀਂ।
ਅੱਛਾ, ਤੁਸੀਂ ਮੇਰਾ ਪੱਖ ਨਹੀਂ ਸੁਣਦੇ, ਚਲੋ ਤੁਹਾਡੀ ਮਰਜ਼ੀ, ਚਲੋ।
ਚਲੋ ਨਹੀਂ ਸੁਣਦੇ, ਤੁਹਾਡੀ ਮਰਜ਼ੀ ਹੈ, ਤੁਸੀਂ ਨਾ ਸੁਣੋ।